ਆਪਦੇ ਦੰਦਾਂ ਜਿਹੜੇ ਜਬਰ ਵਾਲੇ ਤਿੱਖੇ ਕਰ ਰਹੀ ਐ ਉਹਨੂੰ ਪੂਰੇ ਦਾ ਪੂਰਾ ਥਾਪੜਾ ਭਗਵੰਤ ਮਾਨ ਸਰਕਾਰ ਦਾ ਕਿਉਂ ਜੋ ਭਗਵੰਤ ਮਾਨ ਸਰਕਾਰ ਇੱਥੇ ਉਸ ਦਾ ਡੰਡੇ ਦਾ ਰਾਜ ਆ ਜਿਹੜਾ ਲਿਆਉਣਾ ਚਾਹੁੰਦੀ ਐ ਕਿ ਸਾਡੇ ਚੱਜ ਚੰਦ ਭਾਨ ਦਾ ਸਰਪੰਚ ਖੜਾ ਕੁਲਦੀਪ ਸਿੰਘ ਉਹਦੇ ਮੈਡਮ ਸਰਪੰਚ ਨੇ ਲੋਕਾਂ ਨੇ ਅਰਸੋਂ ਦੀ ਲੀਡ ਤੇ ਉਹਨੂੰ ਸਰਪੰਚ ਬਣਾਇਆ ਪਿਛਲੇ ਦਿਨੀ ਜੋਰ ਜਵਰ ਚੰਦ ਪਾਲ ਚਟਾਇਆ ਗਿਆ ਰਜੇਸ਼ ਕੁਮਾਰ ਐਸਐਟੇ ਜੈਟੋ ਦੁਆਰਾ ਉਹ ਮੁੰਡੇ ਨੂੰ ਕੁੱਟ-ਕੁੱਟ ਕੇ ਕੌਣੀ ਤੇ ਟੰਗੀ ਰੱਖਿਆ ਕੌਣਾ ਘੈਂਟਾ ਬਾਹਾਂ ਨਿਕਲੀਆਂ ਲੱਤਾਂ ਬਾਹਾਂ ਜਵਾਬ ਦੇ ਗਈਆਂ ਤੇ ਖੁਦ ਬੰਦਿਆਂ ਨੇ ਉਹਦੇ ਪੈਰਾਂ 'ਚੋਂ ਬਲੇਡ ਨਾਲ ਕੱਟ ਲਾ ਲਾ ਕੇ ਰੇਸ਼ਾ ਕੱਢਿਆ ਤੇੰਸੋਂ ਚੱਪੜਾਂ ਸਿਰ 'ਤੇ ਮਾਰੀਆਂ ਗਈਆਂ ਉਹਦਾ ਦਿਮਾਗੀ ਸੰਤੁਲਨ ਹਿਲਾਉਣ ਤੱਕ ਗਏ ਆ ਸਾਰਾ ਪਿੰਡ ਉਸ ਸ਼ੌਣੀ ਬਣਾ ਕੇ ਇੰਨਾ ਜਾਬਰ ਤਰੀਕੇ ਦੇ ਨਾਲ ਕੁੱਟਿਆ 70 70 ਸਾਲ ਦੇ ਬਜ਼ੁਰਗਾਂ ਨੂੰ ਰੂੜੀਆਂ ਤੇ ਢਾ ਢਾ ਕੁੱਟਿਆ ਰੇਂਦਰਦੀਪ ਸਿੰਘ ਨੂੰ ਇਨਸਾਫ ਕਾਲਜ ਅੱਜ ਗੁੰਨੇਆਂ ਵਾਲਾ ਮੰਡੀ ਦੇ ਵਿੱਚ ਇਕੱਠੇ ਹੋਏ ਭੈਣੋ ਭਰਾਓ ਦੁਕਾਨਦਾਰ ਵੀਰੋ ਸਭ ਤੋਂ ਪਹਿਲਾਂ ਫਤਿਹ ਦੀ ਸ਼ਾਨ ਪਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਬੇਨਤੀ ਕਰਨੀ ਆ ਵਾਰ-ਵਾਰ ਕਰਕੇ ਬਹਿ ਗਏ ਆ ਲਾਸਟ ਬੇਨਤੀ ਆ ਜਿਹੜੇ-ਜਿਹੜੇ ਸਾਥੀ ਨਰਿੰਦਰ ਸਿੰਘ ਬੀਪ ਨੂੰ ਸ਼ਾਫ ਤੋਂ ਆਉਣ ਆਏ ਉਹਦੇ ਖਿਆਲ ਨੂੰ ਕਿਰਪਾ ਕਰਕੇ ਸਟੇਜ ਦੇ ਮੰਗਲੂ ਆ ਕੇ ਪਨਾਲ 'ਚ ਬਹਿ ਜਾਣ ਬਿਨਾ ਪ੍ਰੈਸ ਤੋਂ ਕੋਈ ਨਾ ਖੜਾ ਹੋਵੇ ਬੇਨਤੀ ਸਾਰੇ ਬਹਿ ਜਾਣ ਵਾਰ-ਵਾਰ ਚੰਗੇ ਨਹੀਂ ਲੱਗਦੇ ਕਹਿੰਦੇ ਸਾਰੇ ਜਣੇ ਬੈਠਣ ਆਪਾਂ ਜਿਹੜਾ ਨਜ਼ਾਰਾ ਇੱਥੋਂ ਤੋੜਨਾਂ ਤੋਂ ਬਾਅਦ ਅੱਜ ਜਦੋਂ ਪੰਜਾਬ ਦੇ ਵਿੱਚ ਇਹ ਜਈਆਂ ਘਟਨਾਵਾਂ ਵਾਪਰ ਰਹੀਆਂ ਸਾਡੇ ਕੋਲੇ ਅਨੇਕਾਂ ਆਧਾਰਨਾ ਨੇ ਜਿਦੇ ਵਿੱਚ ਕੋਰ ਕੋਰ ਕੇ ਮਾਮਾ ਨੇ ਪਰਤ ਮਾਰ ਦਿੱਤੇ ਆ ਨਰਿੰਦਰ ਉਹਦੇ ਚ ਕੱਲਾ ਨਹੀਂ ਹੈ ਸਾਡਾ ਵੀਰ ਉਹਦੇ ਚ ਅੱਜ 31 ਘਟਨਾਵਾਂ ਜਿਹੜੀਆਂ ਗਿਣਾ ਦਿੱਤੀਆਂ ਗਈਆਂ ਨੇ ਉਹਦੇ ਚ ਜਿਹੜਾ ਮੁੰਡਾ ਪੰਜ ਗਰਾਈ ਤੋਂ ਸੀਆਈ ਸਾਫ ਵਾਲੇ ਨੇ ਚੌਕੀ ਵਾਲੇ ਨੇ ਚੱਕਿਆ ਜੌਨ ਵਾਲੇ ਪਿੰਡ ਦਾ ਉਦੇ ਮਾਪੇ ਆ ਜਿੱਥੇ ਬੈਠੇ ਆ ਡੈੱਡ ਬੋਡੀ ਫਰਿੱਜ ਚ ਪਾ ਕੇ ਰੱਖੀ ਬੈਠੇ ਆ ਅੰਤਿਮ ਸੰਸਕਾਰ ਨਹੀਂ ਕੀਤਾ ਅਜੇ ਕੁੱਟ-ਕੁੱਟ ਕੇ ਮਾਰਦਾ ਮੁੰਡਾ ਅੱਜ ਜਦੋਂ ਪੁਲਿਸ ਹਰ ਦੇ ਦੰਦਾਂ ਜਿਹੜੇ ਜਬਰ ਵਾਲੇ ਤਿੱਖੇ ਕਰ ਰਹੀ ਆ ਉਹਨੂੰ ਪੂਰੇ ਦਾ ਪੂਰਾ ਥਾਪੜਾ ਭਰਵੰਤਮਾਨ ਸਰਕਾਰ ਦਾ ਕਿਉਂ ਜੋ ਭਰਵੰਤਮਾਨ ਸਰਕਾਰ ਇੱਥੇ ਪੁਲਿਸ ਦਾ ਡੰਡੇ ਦਾ ਰਾਜ ਆ ਜਿਹੜਾ ਲਿਆਉਣਾ ਚਾਹੁੰਦੀ ਆ ਉਹਦੀ ਉਦਾਹਰਨ ਇੱਕ ਮੈਂ ਹੋਰ ਤੁਹਾਨੂੰ ਦੇਣੀ ਚਾਹੂੰਗਾ ਕਿ ਸਾਡੇ ਚੱਜ ਚੰਦ ਦੀਪ ਸਿੰਘ ਉਹਦੇ ਮੈਡਮ ਸਰਪੰਚ ਨੇ ਲੋਕਾਂ ਨੇ 800 ਦੀ ਲੀਡ ਤੇ ਉਹਨੂੰ ਸਰਪੰਚ ਬਣਾਇਆ ਪਿਛਲੇ ਦਿਨੀ ਜੋਰ ਜਵਰ ਚੰਦਪਾਲ ਚਟਾਇਆ ਗਿਆ ਰਜੇਸ਼ ਕੁਮਾਰ ਐਸਐਟੇ ਜੱਟੋ ਦੁਆਰਾ ਉਹ ਮੁੰਡੇ ਨੂੰ ਕੁੱਟ-ਕੁੱਟ ਕੇ ਘੌਣੀ ਤੇ ਟੰਗੀ ਰੱਖਿਆ ਪੌਣਾ ਘੰਟਾ ਬਾਹਾ ਨਿਕਲੀਆਂ ਲੱਤਾਂ ਬਾਹਾ ਜਵਾਬ ਦੇ ਗਈਆਂ ਤੇ ਖੁਦ ਬੰਦਿਆਂ ਨੇ ਉਹਦੇ ਪੈਰਾਂ 'ਚੋਂ ਬਲੇਡ ਨਾਲ ਕੱਟ ਲਾ ਲਾ ਕੇ ਰੇਸ਼ਾ ਕੱਢਿਆ 2 300 ਚੱਪੜਾਂ ਸਿਰ 'ਚ ਮਾਰੀਆਂ ਗਈਆਂ ਉਹਦਾ ਦਿਮਾਗੀ ਸੰਤੁਲਨ ਹਲਾਉਣ ਤੱਕ ਗਏ ਆ ਸਾਰਾ ਪਿੰਡ ਪੁਲਸ ਛੌਨੀ ਬਣਾ ਕੇ ਇੰਨਾ ਜ਼ਬਰ ਤਰੀਕੇ ਦੇ ਨਾਲ ਕੁੱਟਿਆ 70 70 ਸਾਲ ਦੇ ਬਜ਼ੁਰਗਾਂ ਨੂੰ ਰੂੜੀਆਂ ਤੇ ਢਾ ਢਾ ਕੁੱਟਿਆ ਪੁਲਸ ਨੇ ਲੋਕਾਂ ਦੇ ਘਰ ਤੋੜ ਕੇ ਉਹਨਾਂ ਦੇ ਘਰਾਂ ਦੇ ਵਿੱਚ ਐਂਟਰ ਹੋਈ ਆ ਇਸ ਕਰਕੇ ਕੱਲਾ ਕਹਿਰਾ ਇਹੀ ਮਾਮਲਾ ਨਹੀਂ ਹੈ ਲਗਾਤਾਰ ਪ੍ਰਭੰਤਮਾਨ ਸਰਕਾਰ ਪੁਲਿਸ ਦੀਆਂ ਜਿਹੜੀਆਂ ਵਾਂਗਾਂ ਖੋੜ ਕੇ ਰੱਖੀਆਂ ਹੋਈਆਂ ਤੇ ਉਹਨੂੰ ਨਾਥਾ ਜਿਹੜੀ ਕਿਨੇ ਪਾਉਣੀ ਆ ਉਹਨੂੰ ਨਾਥ ਪਾਉਣੀ ਹੈ ਇਹਨਾਂ ਲੋਕਾਂ ਨੇ ਇਹ ਕਿਸਾਨ ਜਥੇਬੰਦੀਆਂ ਇਹ ਮਜ਼ਦੂਰ ਜਥੇਬੰਦੀਆਂ ਜਦੋਂ ਵੀ ਇਕੱਠੀਆਂ ਹੁੰਦੀਆਂ ਹੱਕ ਸੱਚ ਦੀ ਲੜਾਈ ਦੇ ਲਈ ਇਕੱਠੀਆਂ ਹੁੰਦੀਆਂ ਸ਼ਹਿਰੀਆਂ ਦੀਆਂ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਮੇਰੇ ਤੋਂ ਪਹਿਲਾਂ ਬਲਾਰੇ ਬੋਲ ਕੇ ਗਾਇਆ ਕਿ ਹੁਣ ਤੱਕ ਇਹਨਾਂ 'ਚ ਪਾੜ ਪਾ ਕੇ ਰੱਖਿਆ ਗਿਆ ਪਿਛਲੇ ਦਿਨਾਂ 'ਚ ਪ੍ਰਭੰਤਮਾਨ ਨੇ ਕਿ ਨੈਰੇਟ ਬਣਾਉਂਦਾ ਸਮਿਤੀਆ ਕਿ ਜੜੀਆਂ ਕਿਸਾਨ ਜਥੇਬੰਦੀਆਂ ਇਹ ਬਿਨਾ ਵਜ੍ਹਾ ਤੋਂ ਬਿਨਾ ਕਿਸੇ ਮੁੱਦੇ ਤੋਂ ਜਿੱਥੇ ਮਰਜ਼ੀ ਜੀ ਕਰਦਾ ਧਰਨਾ ਲਾ ਕੇ ਬਹਿ ਜਾਂਦੀਆਂ ਪਰ ਤੁਸੀਂ ਦੇਖੋ ਜਿਹੜਾ ਨੈਰੇਟਿਵ ਦੁਕਾਨਦਾਰਾਂ ਤੇ ਵਪਾਰੀਆਂ ਦੇ ਵਿਚਾਲੇ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਉਹ ਨੈਰੇਟਿਵ ਸਾਨੂੰ ਤੋੜਨਾ ਚਾਹੀਦਾ ਤੇ ਉਹ ਨੈਰੇਟਿਵ ਅੱਜ ਗੋਨੇਆਣੇ ਦੇ ਲੋਕਾਂ ਨੇ ਤੋੜਿਆ ਕਿਉਂਕਿ ਕਿਸਾਨ ਜਥੇਬੰਦੀਆਂ ਸਮਝਦੀਆਂ ਕਿ ਅਸੀਂ ਇਕੱਲੇ ਟਾਰਗੇਟ ਨਹੀਂ ਹੈ ਠੀਕ ਹੈ ਖੇਤੀ ਦਾ ਕਾਰਪੋਰੇਟ ਆਉਣਾ ਹੀ ਆਉਣਾ ਹੈ ਲਿਆਉਣਾ ਚਾਹੁੰਦੇ ਆ ਲੱਗੇ ਹੋਏ ਆ ਜ਼ਮੀਨ ਖੋਣਾ ਐਫ ਡੀ ਆਈ ਯੂ ਐਸ ਆਈ ਕਹਿਣਿਆ ਦੁਕਾਨਦਾਰ ਵੀਰ ਧਿਆਨ ਨਾਲ ਸੁਣ ਲੈਣਾ ਫੋਰਨ ਡਾਇਰੈਕਟ ਇਨਵੈਸਟਮੈਂਟ ਜਿਹੜੀ ਲੈ ਕੇ ਆ ਰਹੇ ਆ 25 ਕਰੋੜ ਲੋਕ ਭਾਰਤ ਦੇ ਵਿੱਚ ਪਰਚੂਨ ਦੇ ਖੇਤਰ ਦੇ ਵਿੱਚ ਦੁਕਾਨਦਾਰੀ ਕਰ ਰਹੇ ਨੇ 25 ਕਰੋੜ ਤੇ ਜਿਹੜੀਆਂ ਵਾਲਮਾਰਟ ਆਗੀਆਂ ਕੰਪਨੀਆਂ ਤੇ ਜਿਹੜੀਆਂ ਵੱਡੀਆਂ ਦਿਓਕਦ ਕੰਪਨੀਆਂ ਜਿਨ੍ਹਾਂ ਦੇ ਪੂਰੇ ਦੁਨੀਆ ਦੇ ਵਿੱਚ 22 ਲੱਖ ਕਰਮਚਾਰੀ ਨੇ ਤੇ ਅੱਜ ਤੁਸੀਂ ਦੇਖੋ ਜੇ ਉਹ ਕੰਪਨੀਆਂ ਇੱਥੇ ਮਾਲ ਖੋਲ੍ਹਦੀਆਂ ਆ ਆਊਟਲੈਟ ਬਣਿਆ ਬਠਿੰਡੇ ਦੇ ਬਾਹਰ ਪੁੱਜੋ ਵਾਲੀ ਸਾਈਡ ਤੇ ਹਰ ਸ਼ਹਿਰ ਦੇ ਬਾਹਰ ਆਊਟਲੈਟ ਬਣ ਗਏ ਤੇ ਪੁੱਛ ਕੇ ਵੇਖੋ ਜਿੱਥੇ ਸ਼ਾਪਿੰਗ ਮਾਲ ਖੁੱਲਿਆ ਤੇ ਦੁਕਾਨਦਾਰ ਮੱਖੀਆਂ ਮਾਰਨ ਦੇ ਲਈ ਮਜਬੂਰ ਨੇ ਕਿੰਨਾ ਬਨੇ ਆਊਟਲੈਟ ਵੱਡੀਆਂ ਵੱਡੀਆਂ ਕੰਪਨੀਆਂ ਮੈਕਡੋਨਲਡਰ ਗਏ ਸਭ ਵੇਰ ਕੇ ਜਿਹੜੇ ਸੈਂਟਰ ਖੋਲ੍ਹ ਰਹੇ ਆ ਸੜਕਾਂ ਦੇ ਦੁਆਲੇ ਵੱਡੇ ਵੱਡੇ ਸ਼ਾਪਿੰਗ ਮਾਲ ਖੋਲ੍ਹ ਰਹੇ ਆ ਉਹ ਥੋੜੀ ਦੁਕਾਨਦਾਰੀਆਂ ਖਤਮ ਕਰਨ ਦੇ ਲਈ ਨੇ ਯਾਦ ਜਦੋਂ ਛੋਟੇ ਤੇ ਕਿਸੇ ਤਰ੍ਹਾਂ ਦੀ ਸਾਥੀਓ ਮੁਸੀਬਤ ਪੈਣੀ ਆ ਜਦੋਂ ਪਰਚੂਨ ਦਾ ਖੇਤਰ ਵੀ ਇਹਨੂੰ ਵੇਚਿਆ ਜਾਣਾ ਕਾਰਪੋਰੇਟ ਨੂੰ ਛੋਟੇ ਨਾਲ ਖੜਨ ਵਾਲੇ ਲੋਕ ਨੇ ਮੈਸਰ ਪਿੱਕ ਗੱਲ ਕਹਿ ਕੇ ਸੈਕਟਰੀ ਸਾਹਿਬ ਮੇਰਾ ਸਮਾਪਤ ਹੋ ਗਿਆ ਬੋਲ ਰਹੇ ਨੇ ਇੱਕ ਗੱਲ ਕਹਿ ਕੇ ਆਪਦੀ ਥਾਂ ਲਾਉਂਗਾ ਕਿ ਆਉਣ ਵਾਲੇ ਦਿਨਾਂ ਚ ਕਿਸਾਨਾਂ ਦੇ ਦਾ ਜਵਰ ਉੱਠਣਾ ਹੀ ਉੱਠਣਾ ਉੱਠ ਰਿਹਾ ਬਹੁਤ ਸਾਰੇ ਥਾਵਾਂ ਤੇ ਜਦੋਂ ਦੁਕਾਨਦਾਰਾਂ ਤੇ ਵੀ ਗੱਲ ਆਉਣੀ ਆ ਤੇ ਝੰਡਾ ਚੱਕ ਕੇ ਥੋੜੇ ਵੀ ਮੋਢੇ ਨਾਲ ਮੋਢਾ ਲਾ ਕੇ ਖੜਨ ਵਾਲੇ ਲੋਕ ਪੰਜਾਬ ਦੀ ਧਰਤੀ ਦੇ ਆ ਲੋਕ ਹੋਣਗੇ ਸਾਡਾ ਵੀਰ ਨਰਿੰਦਰਦੀਪ ਸਿੰਘ ਉਹਦੀ ਸ਼ਹਾਦਤ ਉਹਦੀ ਨੋਟ ਤਾਂ ਜਾ ਹੀ ਨਹੀਂ ਜਾਊਗੀ ਅੱਜ ਪੰਜਾਬ ਦੇ ਲੋਕ ਜਿਸ ਤਰ੍ਹਾਂ ਬੋਲ ਰਹੇ ਆ ਜਿਸ ਤਰ੍ਹਾਂ ਤੁਸੀਂ ਮੁਕੰਮਲ ਬੰਦ ਕੀਤੀ ਆ ਗੋਨੇਆਣਾ ਮੰਡੀ ਆਉਣ ਵਾਲੇ ਸਮੇਂ 'ਚ ਉਹਨੇ ਪਰਿਵਾਰ ਨੂੰ ਸਾਬਤਵਾਇਆ ਜਾਊਗਾ ਇਹ ਥੋੜੇ ਬੰਦ ਨੇ ਅੱਜ ਗੱਲ ਕਲੀਅਰ ਕਰਤੀ ਆ ਕਿ ਉਹਨਾਂ ਜਾਬਰ ਭੇੜੀਆਂ ਨੂੰ ਜਿਨ੍ਹਾਂ ਨੇ ਕੋਹ ਹੋ ਕੇ ਸਾਡਾ ਵੀਰ ਮਾਰਿਆ ਆਉਣ ਵਾਲੇ ਦਿਨਾਂ 'ਚ ਸਲਾਖਾਂ ਦੇ ਪਿੱਛੇ ਸਤਮਾਉਣ ਲਈ ਤਾਨ ਲਾ ਕੇ ਲੜਾਂਗੇ ਨੌਜਵਾਨ ਭਾਰਸ ਤੋਂ ਬਲੋਸੀਂ ਵਿਸ਼ਵਾਸ ਦਿਵਾਉਂਦੇ ਆ ਕਿ ਜਿੰਨੇ ਵੀ ਸੰਘਰਸ਼ ਅਗੇ ਚੱਲਣਗੇ ਜਿਸ ਤਰ੍ਹਾਂ ਦਾ ਵੀ ਸਾਡਾ ਰੋਲ 'ਚ ਬੰਦਾ ਡਿਊਟੀ ਲਈ ਜਾਊਗੀ ਅਸੀਂ ਆਪਦਾ ਰੋਲ ਨਿਭਾਵਾਂਗੇ ਅੱਜ ਆਪਾਂ ਮਾਰਚ ਕਰਨਾ ਜਿਹੜੇ ਆਸੇ ਪਾਸੇ ਖੜਿਆ ਵੀਰੋ ਕਿਰਪਾ ਕਰਕੇ ਪੰਡਾਲ 'ਚ ਆ ਜਾਓ ਤੁਸੀਂ ਮੈਨੂੰ ਬੋਲਣ ਲਈ ਸਮਾਂ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੈ ਜਨਤਾ ਜੈ ਸ਼ਰਸ ਜਿੱਤ ਹਮੇਸ਼ਾ ਲੜਦੇ ਲੋਕਾਂ ਦੀ